ਤਕਰੀਬਨ 60 ਪਲੱਸ ਜਾਂਦੀਆਂ ਇਹ।
20 1 93 ਜਿਹੜੇ ਤੀਜੇ ਸੂਏ ਤੇ।
ਤੀਜੇ ਸੂਏ ਤਾਈਂ 60 ਪਲੱਸ ਆਈ। ਇਹਦੇ ਵਿੱਚ ਖਾਸੀਅਤ ਇਹਨਾਂ ਦੇ ਸਿੰਗ ਨਹੀਂ ਦਾਗੇ, ਨਾ ਆਪਣੇ ਵਾਲੇ ਦੇ ਦਾਗੇ ਤੇ ਨਾ ਇਹਦੇ ਜਿਹੜੇ ਸੀਮਨ ਦੀਆਂ ਵੱਛੀਆਂ ਉਹਦੇ ਸਿੰਗ ਆਉਂਦੇ ਨਹੀਂ,
ਅੱਛਾ, 20 1 93 ਜਿਹੜਾ ਸੀਮਨ, ਇਹਨਾਂ ਦੇ ਵੱਛੀਆਂ ਦੇ ਸਿੰਗ ਆਉਂਦੇ ਹੀ ਨਹੀਂ ਜਮਾਂਦਰੂ।
ਆਉਂਦੇ ਨਹੀਂ। ਹੁਣ ਫਿਲਹਾਲ ਇਹ ਸੀਮਨ ਖਤਮ ਵੀ ਹੋ ਚੁੱਕਿਆ ਮਾਰਕੀਟ ਚੋਂ, ਇਕੱਠਾ ਹੈ ਨਹੀਂਗਾ, ਖਤਮ ਹੋ ਚੁੱਕਿਆ।
ਠੀਕ ਆ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਤੁਹਾਨੂੰ ਆ ਜਿਹੜੇ ਦੋ ਨਾਗ ਦਿਖਾਉਣ ਲੱਗੇ ਆ, ਵੱਛੀਆਂ ਬਹੁਤ ਚੰਗੀਆਂ, ਚੰਗੀ ਕੁਆਲਿਟੀ ਦੀਆਂ ਵੱਛੀਆਂ। ਤੇ ਕਿਉਂਕਿ ਚਾਰ ਚੂਰ ਹੁਣ ਪੈ ਗਿਆ ਵਾ ਮਿੱਤਰੋ, ਆਪਣੇ ਜਿਹੜੇ ਪਸ਼ੂ ਪਾਲਕ ਹੈਗੇ ਆ ਉਹਨਾਂ ਨੂੰ ਹੁਣ ਆਏ ਹੁੰਦਾ ਵੀ ਹੁਣ ਦੋ ਕੁ ਨਾਗ ਲੈ ਲਈਏ ਵੀ ਗਾਂਹ ਬਣ ਜਾਣਗੇ, ਤੇ ਚੰਗੇ ਪੈਸੇ ਛੱਡਣ ਵਾਲੀਆਂ ਦੀ, ਵਧੀਆ ਤਿਆਰ ਹੋਣ ਵਾਲੀਆਂ, ਚੰਗੇ ਸੀਮਨਾਂ ਦੀਆਂ ਇਹ ਵੱਛੀਆਂ ਵਾ। ਸਾਰੀ ਗੱਲਬਾਤ ਆਪਾਂ ਬਾਈ ਨੂੰ ਪੁੱਛਾਂਗੇ ਵੀ ਇਹਨਾਂ ਦੀ ਡਿਟੇਲ ਕੀ ਆ, ਕਿੰਨੀ ਇਹਨਾਂ ਦੀ ਉਮਰ ਆ ਤੇ ਕਿਹੜੇ ਸੀਮਨ ਦੀਆਂ ਇਹ, ਮਾਂ ਦੇ ਦੁੱਧ ਦਾ ਰਿਕਾਰਡ, ਸਾਰੀ ਗੱਲ ਆਪਾਂ ਬਾਈ ਜੀ ਹੁਣਾਂ ਨਾਲ ਕਰਾਂਗੇ ਆਪਾਂ ਵੀ ਕੀ ਉਹ ਕਹਿੰਦੇ ਆ। ਬਾਈ ਇੱਕ ਤਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ,
ਹਾਂਜੀ, ਤੁਹਾਡਾ ਵੀ ਸਵਾਗਤ ਆ ਜੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਸਵਾਗਤ ਆ ਜੀ।
ਤੇ ਆਪਣੀ ਜਿਹੜੀ ਆਹ, ਹਾਂਜੀ ਧੰਨਵਾਦ ਜੀ। ਤੇ ਆਪਣੀ ਜਿਹੜੀ ਆਹ ਡੱਬੀ ਵੱਛੀ ਆ, ਪਹਿਲਾਂ ਤਾਂ ਇਹਦੀ ਜਾਣਕਾਰੀ ਦਿਓ ਜੀ। ਡੱਬੀ ਵੱਛੀ ਆਪਣੀ ਕਿੰਨੀ ਉਮਰ ਦੀ ਹੈ ਜੀ?
ਇਹ ਤਕਰੀਬਨ ਜੀ ਆਪਣੀ ਹੈਗੀ 8 ਮਹੀਨਿਆਂ ਦੀ ਜੀ।
ਹਾਂਜੀ,
ਤੇ ਜਿਹੜੀ ਇਹਦਾ ਸੀਮਨ ਆ ਉਹ ਹੈਗਾ ਜੀ 20193।
20 1 93। ਹਾਂਜੀ।
20193 ਦਾ ਜਿਹੜਾ ਰਿਕਾਰਡ ਆ ਜੀ, ਤਕਰੀਬਨ ਹੈਗਾ ਇਹ ਜਾਣੀ ਕਿ ਆਪਾਂ ਜਿਹੜੇ ਚੰਗੇ ਫਾਰਮਾਂ ਕੋਲੇ ਤਕਰੀਬਨ 60 ਪਲੱਸ ਜਾਂਦੀਆਂ ਇਹ।
20 1 93 ਜਿਹੜੇ ਤੀਜੇ ਸੂਏ ਤੇ।
ਤੀਜੇ ਸੂਏ ਤਾਈਂ 60 ਪਲੱਸ ਆਈ। ਇਹਦੇ ਵਿੱਚ ਖਾਸੀਅਤ ਇਹਨਾਂ ਦੇ ਸਿੰਗ ਨਹੀਂ ਦਾਗੇ, ਨਾ ਆਪਣੇ ਵਾਲੇ ਦੇ ਦਾਗੇ ਤੇ ਨਾ ਇਹਦੇ ਜਿਹੜੇ ਸੀਮਨ ਦੀਆਂ ਵੱਛੀਆਂ ਉਹਦੇ ਸਿੰਗ ਆਉਂਦੇ ਨਹੀਂ,
ਅੱਛਾ, 20 1 93 ਜਿਹੜਾ ਸੀਮਨ, ਇਹਨਾਂ ਦੇ ਵੱਛੀਆਂ ਦੇ ਸਿੰਗ ਆਉਂਦੇ ਹੀ ਨਹੀਂ ਜਮਾਂਦਰੂ।
ਆਉਂਦੇ ਨਹੀਂ। ਹੁਣ ਫਿਲਹਾਲ ਇਹ ਸੀਮਨ ਖਤਮ ਵੀ ਹੋ ਚੁੱਕਿਆ ਮਾਰਕੀਟ।
ਆਪਣੀ ਵੱਛੀ ਆ, ਇਹਦੀ ਮਾਂ ਆਪਣੇ ਕੋਲ ਇੱਥੇ ਸੀਗੀ ਘਰੇ?
ਹਾਂਜੀ, ਇਹ ਯੂਨੀਵਰਸਿਟੀ ਦੇ 1500 ਸੀਮਨ ਹੈਗਾ ਨਾਂ ਉਹਦਾ, ਸੀਮਨ ਦਾ ਨੰਬਰ ਉਹਦੀ ਸੀ। ਉਹਨੇ ਸਾਡੇ ਕੋਲ ਆਪਣੇ ਕੋਲੇ ਪਹਿਲੇ ਸੂਏ ਉਹਨੇ ਤਕਰੀਬਨ 35-33 ਕਿਲੋ ਦੁੱਧ ਕੱਢਤਾ ਸੀ
ਠੀਕ ਹੈ ਜੀ। ਤੇ
ਤੇ ਉਹ ਮੁੜ ਕੇ ਦੂਜੇ ਸੂਏ ਸਾਡੇ ਕੋਲੋਂ ਪੂਰੀ ਹੋ ਗਈ ਸੀ।
ਅੱਛਾ, ਇਹ ਦੂਜੇ ਸੂਏ ਦੀ ਆ।
ਇਹ ਦੂਜੇ ਸੂਏ ਦੀ,
ਠੀਕ ਆ ਜੀ। ਤੇ ਉਮਰ ਕਿੰਨੀ ਹੋ ਗਈ ਵੇ ਬਾਈ ਇਹਦੀ, ਜਿਹੜੀ ਆਪਣੀ ਡੱਬੀ ਵੱਛੀ ਆ?
ਇਹ ਉਹਦੀ 8 ਮਹੀਨੇ ਹੋ ਗਈ ਜੀ, ਡੱਬੀ ਵੱਛੀ ਹੈ ਜੀ।
ਹਾਂਜੀ, 20 1 93 ਦੇ ਸੀਮਨ ਦੀ ਆ ਜੀ। ਤੇ ਦਰਸ਼ਕੋ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਜਿਹੜੇ ਜਮਾਂਦਰੂ ਸਿੰਗ ਆਉਂਦੇ ਨੇਗੇ, ਕੁਆਲਿਟੀ ਦੇਖੋ ਤੁਸੀਂ, ਨਹੀਂ ਕਿ ਸਿੰਗ ਦਾਗਣੇ ਪੈਂਦੇ ਆ, ਇਹਨਾਂ ਦੇ ਆਉਂਦੇ ਹੀ ਨਹੀਂਗੇ ਜਮਾਂਦਰੂ। ਮੈਨੂੰ ਨਹੀਂ ਲੱਗਦਾ ਹੋਰ ਕਿਸੇ ਵੱਛੀਆਂ ਦੇ ਵਿੱਚ ਜਾਂ ਹੋਰ ਕਿਸੇ ਸੀਮਨਾਂ ਦੇ ਵਿੱਚ ਇਹੋ ਜਿਹੀ ਕੋਈ ਕੁਆਲਿਟੀ ਹੋਊਗੀ। ਤਾਂ ਇਹ ਤਾਂ ਹੋ ਗਈ ਆਪਣੀ ਜਿਹੜੀ ਇਹ ਡੱਬੀ ਵੱਛੀ ਦੀ ਗੱਲਬਾਤ। ਤੇ ਆਪਾਂ ਹੁਣ ਜੇ ਕਾਲੀ ਵਹਿੜ ਦੀ ਗੱਲ ਕਰੀਏ, ਇਹ ਵੀ ਇੱਕ ਚੰਗੀ ਸੰਭੀ ਹੋਈ ਹੈ, ਨਰੋਈ ਆ ਜੀ, ਖੁੱਲੇ ਜਾਨਵਰ ਫਿਰਦੇ ਹਨਾ, ਇਹ ਸੋਹਣੇ ਲੱਗਦੇ, ਵਧੀਆ ਬਣ ਬੁਣ ਜਾਂਦੇ ਆ। ਤੇ ਇਹ ਜਿਹੜੀ ਆਪਣੀ ਕਾਲੀ ਡੱਬੀ ਵੱਛੀ ਹੈ ਜੀ, ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਜੀ 40127 ਦੀ ਜੀ।
40 1 27। ਤੇ ਇਹਦੇ ਦੁੱਧ ਦਾ ਰਿਕਾਰਡ ਰਿਕੂਡ ਜੀ?
ਇਹਦੀ ਮਾਂ ਯਾਨੀ ਕਿ HF ਤੇ ਜਰਸੀ ਕ੍ਰੋਸ ਸੀਗੀ ਤੇ ਉਹਦਾ ਆਪਣੇ ਕੋਲ ਜਿਹੜਾ ਰਿਕਾਰਡ ਸੀ ਉਹ 25 ਕਿਲੋ ਦਾ ਸੀ।
ਹਾਂਜੀ, 25 ਕਿਲੋ ਦਾ ਜੀ।
ਤੇ ਇਹਦੀ ਉਮਰ ਕਿੰਨੀ ਕੁ ਹੋ ਗਈ ਬਾਈ ਜੀ?
ਇਹ 9 ਮਹੀਨੇ ਦੀ।
ਅੱਛਾ, ਇਹ 9 ਮਹੀਨਿਆਂ ਦੀ ਆ। 9 ਮਹੀਨਿਆਂ ਦੀ ਇਹ ਆਪਣੀ ਵੱਛੀ ਜਿਹੜੀ ਕਾਲੀ ਆ। ਤੇ ਮਾਂ, ਇਹਦੀ ਮਾਂ ਵੀ ਘਰੇ ਸੀ ਨਾ ਜੀ ਆਪਣੇ ਕੋਲੇ?
ਹਾਂ, ਆਪਣੇ ਕੋਲ ਹੀ ਹੈ ਜੀ।
ਘਰ ਦੀਆਂ ਵੱਛੀਆਂ ਜਾਣੀ ਜੀ, ਜੇ ਕਿਸੇ ਨੇ ਪੂਰੀ ਤਰੀਕ ਵੀ ਪੁੱਛਣੀ ਹੋਵੇ, ਉਹ ਵੀ ਜਾਣੀ ਜਿਹਦੇ ਪੁੱਛ ਸਕਦਾ ਦੋਨਾਂ ਦੀ।
ਬਾਕੀ ਉਹ ਤਰੀਕ ਲਿਖੀ ਹੋਊਗੀ, ਡਿਟੇਲ ਆ, ਸੀਮਨ ਦਾ ਡਿਟੇਲ ਆ, ਤੁਹਾਨੂੰ ਦੇਤੀ ਆ। ਬਾਕੀ ਕੋਈ ਜੋ ਵੀ ਹੋਰ ਜਾਣਕਾਰੀ ਉਹ ਜ਼ਰੂਰ ਦਿੱਤੀ ਜਾਊਗੀ।
ਹਾਂ, ਤੇ ਰੇਟ ਰੂਟ ਫਿਰ ਬਾਈ ਇਹਨਾਂ ਦੋਨਾਂ ਦਾ?
ਹਾਂਜੀ ਵੀਰ ਜੀ, ਇਹਨਾਂ ਦਾ ਰੇਟ ਹੈਗਾ 75,000 ਰੁਪਈਆ ਜੀ। ਤੇ ਜਿਹੜੇ ਜਾਣਕਾਰ ਸੀਮਨਾਂ ਦੀ ਜਾਣਕਾਰੀ ਰੱਖਦੇ ਜਾਂ ਉਹਨਾਂ ਨੂੰ ਇਹਨਾਂ ਦੀ ਕੁਆਲਿਟੀ ਦਾ ਸਾਰਾ ਪਤਾ ਹੀ ਆ। ਬਾਕੀ ਤੁਹਾਡੇ ਸਾਹਮਣੇ ਜੋ ਵੀ ਉਹ ਬਾਇਓਡਾਟਾ ਸਾਰਾ ਦਿੱਤਾ ਜੀ।
ਕਿਉਂਕਿ ਦਰਸ਼ਕੋ, ਜਿਹੜਾ ਸੀਮਨ ਦੀ ਕੁਆਲਿਟੀ ਹੈ ਨਾ, ਸੀਮਨ ਦੀ ਕੁਆਲਿਟੀ ਬੈਸਟ ਕਰਕੇ ਇਹਨਾਂ ਦੋਨਾਂ ਰੇਟ ਜਿਹੜਾ 75,000 ਆ। ਕਿਉਂਕਿ ਜਿਹੜਾ ਵੀ ਕੋਈ ਲੈ ਗਿਆ, ਸਾਲ ਦੇ ਅੰਦਰ ਅੰਦਰ ਉਹਨੂੰ ਜਾਣੀ ਦੀ ਦੁੱਗਣਾ ਦੇ ਕੇ ਹੀ ਜਾਣਗੇ ਮੁਨਾਫਾ। ਇਹ ਕੁਆਲਿਟੀ ਤੇ ਸੀਮਨ ਦੀ ਚੰਗੀ ਆ। ਤੇ ਕਿਵੇਂ ਲੱਗੀ ਆ ਵਹਿੜਾਂ, ਦੱਸਿਓ ਜਰੂਰ ਇਹ ਕਮੈਂਟ ਕਰਕੇ।
ਦਰਸ਼ਕਾਂ ਨੂੰ।
ਫੋਨ ਨੰਬਰ ਜਰੂਰ ਬੋਲ ਦਿਓ ਤੇ ਏਰੀਆ ਦੱਸ ਦਿਓ ਕਿਹੜਾ ਆਪਣਾ।
ਹਾਂਜੀ, ਫੋਨ ਨੰਬਰ ਹੈਗਾ ਜੀ 98551 93522।
ਏਰੀਆ ਜੀ?
ਏਰੀਆ ਜੀ ਮੋਗਾ ਤੇ ਪਿੰਡ ਦਖਾਣਵਾਦੀ ਜੀ।
ਠੀਕ ਹੈ ਜੀ। ਲੈ ਵੀ ਦਰਸ਼ਕੋ, ਜਿਹੜੇ ਕਰਾਂ ਦੀ ਹੋ ਗਏ ਜ਼ਿਮੀਂਦਾਰ ਵਿਹਲੇ ਹੁਣ ਚਾਰ ਚੂਰ ਪਾ ਕੇ ਤੇ ਚਾਹੁੰਦੇ ਆ ਕਿ ਚੰਗੀ ਨਸਲ ਦੀਆਂ ਦੋ ਵੱਛੀਆਂ ਲੈ ਲਈਏ, ਬਾਈ ਹੁਣੀਆਂ ਦੇ ਵੀ ਇਕੱਠਾ ਆਪਾਂ ਜੋੜਾ ਦੇਣਾ ਤੇ ਮਾਣ ਤਾਣ ਕਰ ਦੇਣਗੇ। ਤੇ ਕਰ ਲਿਓ ਫਿਰ ਫੋਨ ਕਰਾਂ ਦੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਤੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।